ਸਤਿ ਸ਼੍ਰੀ ਅਕਾਲ। ਅੱਜ ਅਸੀਂ 11ਵੀਂ ਜਮਾਤ ਦੀਆਂ ਦੋ ਚਿੱਠੀਆਂ ਕਰਾਂਗੇ। ਅਭਿਆਸ ਵਿੱਚ ਦਿੱਤੀ ਹੋਈ ਚਿੱਠੀ 7ਵੀਂ ਤੇ 8ਵੀਂ। 7ਵੀਂ ਚਿੱਠੀ ਹੈ ਕਿ ਅਸੀਂ ਸੰਪਾਦਕ ਨੂੰ ਚਿੱਠੀ ਲਿਖਣੀ ਹੈ ਕਿ ਤੁਹਾਡੇ ਇਲਾਕੇ ਦੀ ਜਿਹੜੀ ਬੱਸ ਸੇਵਾ ਹੈ ਉਹ ਵਧੀਆ ਨਹੀਂ ਹੈ, ਉਹਦੇ 'ਚ ਕੀ ਕੀ ਦਿੱਕਤਾਂ ਨੇ, ਕੀ ਕੀ ਲੋਕਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ, ਤੇ ਉਹਦੇ ਬਾਰੇ ਅਸੀਂ ਸੰਪਾਦਕ ਨੂੰ ਚਿੱਠੀ ਲਿਖਾਂਗੇ ਤਾਂ ਕਿ ਉਹ ਆਪਣੀ ਅਖਬਾਰ ਦੇ ਵਿੱਚ ਉਹ ਸਭ ਛਾਪਣ ਤੇ ਸਰਕਾਰ ਤੱਕ ਇਹ ਗੱਲ ਪਹੁੰਚੇ ਤੇ ਉਸ ਸੇਵਾ ਨੂੰ ਵਧੀਆ ਬਣਾਇਆ ਜਾ ਸਕੇ, ਜਾਂ ਜਿਹੜੇ ਜਿਹੜੇ ਲੋਕਾਂ ਦੀ ਗਲਤੀ ਹੈ, ਜੇ ਡਰਾਈਵਰਾਂ ਕੰਡਕਟਰਾਂ ਦੀ ਗਲਤੀ ਹੈ ਤਾਂ ਉਹਨਾਂ ਨੂੰ ਸੁਧਾਰਿਆ ਜਾ ਸਕੇ। ਸੋ ਉਸ ਬਾਰੇ ਆਪਾਂ ਸੰਪਾਦਕ ਨੂੰ ਚਿੱਠੀ ਲਿਖਣੀ ਹੈ ਬੱਸ ਸੇਵਾ ਦੀ ਬੇਕਾਇਦਗੀ ਬਾਰੇ। ਆਪਣੇ ਇਲਾਕੇ ਦੀ ਬੱਸ ਸੇਵਾ ਦੀਆਂ ਕਮੀਆਂ ਬਾਰੇ ਦੱਸੋ। ਸੰਪਾਦਕ ਨੂੰ ਆਪਣੇ ਇਲਾਕੇ ਦੀ ਬੱਸ ਸੇਵਾ ਦੀਆਂ ਕਮੀਆਂ ਬਾਰੇ ਦੱਸੋ। ਇੱਥੇ ਅਸੀਂ ਲਿਖਾਂਗੇ ਹਮੇਸ਼ਾ ਦੀ ਤਰ੍ਹਾਂ ਪ੍ਰੀਖਿਆ ਭਵਨ। ਇਹ ਉਹ ਜਗ੍ਹਾ ਹੈ ਜਿੱਥੇ ਅਸੀਂ ਆਪਣਾ ਐਡਰੈਸ ਲਿਖਣਾ ਹੁੰਦਾ ਹੈ, ਕਿਉਂਕਿ ਅਸੀਂ ਪੇਪਰ ਵਾਸਤੇ ਚਿੱਠੀ ਲਿਖ ਰਹੇ ਹਾਂ, ਇਸ ਕਰਕੇ ਅਸੀਂ ਪ੍ਰੀਖਿਆ ਭਵਨ ਉੱਤੇ ਲਿਖਨੇ ਆ ਸ਼ਹਿਰ ਮਿਤੀ। ਜੇ ਸੱਚਮੁੱਚ ਅਸੀਂ ਆਪਣੀ ਨਿੱਜੀ ਜ਼ਿੰਦਗੀ 'ਚ ਚਿੱਠੀ ਲਿਖਣੀ ਹੋਵੇ ਤਾਂ ਇੱਥੇ ਅਸੀਂ ਆਪਣਾ ਘਰ ਦਾ ਪਤਾ ਲਿਖਾਂਗੇ ਕਿ ਜੀ, ਤਾਂ ਕਿ ਪਤਾ ਲੱਗੇ ਸ਼ਿਕਾਇਤ ਕਿਹਦੇ ਵੱਲੋਂ ਆ ਰਹੀ ਹੈ। ਠੀਕ ਹੈ, ਇੱਥੇ ਅਸੀਂ ਲਿਖਾਂਗੇ ਸੰਪਾਦਕ ਸਾਹਿਬ, ਸੰਪਾਦਕ ਸਾਹਿਬ ਕਿਹੜਾ ਲਿਖਾਂ ਜੀ? ਰੋਜ਼ਾਨਾ ਅਜੀਤ ਜਲੰਧਰ ਜਾਂ ਪੰਜਾਬੀ ਟ੍ਰਿਬਿਊਨ ਚੰਡੀਗੜ੍ਹ? ਚਲੋ ਅੱਜ ਲਿਖ ਦਿੰਦੇ ਹਾਂ ਪੰਜਾਬੀ ਟ੍ਰਿਬਿਊਨ। ਕਿੱਥੇ ਛਪਦੀ ਹੈ? ਚੰਡੀਗੜ੍ਹ, ਚੰਡੀਗੜ੍ਹ। ਠੀਕ ਹੈ ਜੀ। ਇੱਥੇ ਅਸੀਂ ਲਿਖਾਂਗੇ ਵਿਸ਼ਾ ਬੱਸ ਸੇਵਾ ਦੀਆਂ ਕਮੀਆਂ ਬਾਰੇ। ਠੀਕ ਹੈ ਜੀ, ਇੱਥੇ ਅਸੀਂ ਲਿਖ ਦਿਆਂਗੇ ਸ਼੍ਰੀ ਮਾਨ ਜੀ, ਇੱਥੋਂ ਚਿੱਠੀ ਲਿਖਣੀ ਸ਼ੁਰੂ ਕਰਾਂਗੇ। ਹੁਣ ਅਸੀਂ ਲਿਖ ਰਹੇ ਹਾਂ ਸੰਪਾਦਕ ਨੂੰ ਆਪਣੇ ਇਲਾਕੇ ਦੀ ਬੱਸ ਸੇਵਾ ਜਿਹੜੀ ਤੁਹਾਡੀ ਚੱਲ ਰਹੀ ਆ, ਉਹਦੇ 'ਚ ਕੀ ਕੀ ਕਮੀਆਂ ਨੇ, ਉਹਦੇ ਬਾਰੇ ਅਸੀਂ ਰਿਪੋਰਟ ਦੇਣੀ ਹੈ। ਸੋ ਇਹਦੇ ਵਿੱਚ ਅਸੀਂ ਦੱਸਣਾ ਹੈ ਜੀ, ਬੇਨਤੀ ਪਹਿਲਾਂ ਉਹੀ ਗੱਲ ਜਿਹੜੀ ਮੈਂ ਤੁਹਾਨੂੰ ਹਮੇਸ਼ਾ ਹੀ ਕਹਿੰਦੀ ਹਾਂ ਕਿ ਪਹਿਲਾਂ ਅਸੀਂ ਅਖਬਾਰ ਦੀ ਪ੍ਰਸ਼ੰਸਾ ਕਰਾਂਗੇ ਕਿ ਤੁਹਾਡੀ ਅਖਬਾਰ ਜਿਹੜੀ ਹੈ ਪੰਜਾਬੀ ਟ੍ਰਿਬਿਊਨ ਬਹੁਤ ਵਧੀਆ, ਬੜੀਆਂ ਵਧੀਆ ਤਰੀਕੇ ਨਾਲ ਖਬਰਾਂ ਛਾਪੀਆਂ ਜਾਂਦੀਆਂ ਨੇ। ਖਬਰਾਂ ਦੇ ਵਿੱਚ ਕੁਝ ਵੀ ਵਧਾ ਚੜ੍ਹਾ ਕੇ ਜਾਂ ਆਪਣੇ ਕੋਲੋਂ ਜੋੜ ਜਾੜ ਕੇ ਨਹੀਂ ਲਿਖਿਆ ਜਾਂਦਾ, ਪੂਰੀ ਸੂਰੀ ਖਬਰ ਮਿਲਦੀ ਹੈ ਔਰ ਵਧੀਆ ਇਹਦੇ 'ਚ ਲੇਖ ਛਪਦੇ ਨੇ, ਜਿਹੜੇ ਮੈਗਜ਼ੀਨ ਸੈਕਸ਼ਨ ਨੇ ਬਹੁਤ ਵਧੀਆ ਆਉਂਦੇ ਨੇ। ਸੋ ਸਾਡੇ ਸਾਰੇ ਪਰਿਵਾਰ ਦੀ ਇਹ ਪਸੰਦੀਦਾ ਅਖਬਾਰ ਹੈ। ਸੋ ਅਸੀਂ ਆਪ ਜੀ ਦੇ ਬੜੇ ਸਾਲਾਂ ਤੋਂ ਇਸ ਅਖਬਾਰ ਦੇ ਪਾਠਕ ਹਾਂ। ਹੁਣ ਇੱਥੇ ਅਸੀਂ ਇਲਾਕਾ ਜਿਹੜਾ ਹੈ ਕੋਈ ਜਲੰਧਰ ਤੇ ਹੁਸ਼ਿਆਰਪੁਰ ਵਾਲਾ ਚੁੱਕਦੇ ਹਾਂ ਕਿ ਉੱਥੋਂ ਦੇ ਥੋੜ੍ਹਾ ਇੱਕ ਦੋ ਪਿੰਡਾਂ ਬਾਰੇ ਦੱਸਣਾ ਪਏਗਾ, ਤਾਂ ਮੈਂ ਇਹ ਤੁਹਾਨੂੰ ਦੇਖ ਕੇ ਦੱਸ ਰਹੀ ਹਾਂ ਕਿ ਅਸੀਂ ਕਹਾਂਗੇ ਕਿ ਅਸੀਂ ਆਪਣੇ ਇਲਾਕੇ ਦੀ ਮੰਦੀ ਬੱਸ ਸੇਵਾ ਬਾਰੇ ਆਪ ਜੀ ਨਾਲ ਆਪਣੇ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ ਕਿ ਅਸੀਂ ਇਹਨਾਂ ਪਰੇਸ਼ਾਨੀਆਂ ਬਾਰੇ ਉਹਨਾਂ ਬੱਸਾਂ ਦੇ ਜਿਹੜੇ ਡਿਪਾਰਟਮੈਂਟ ਨੇ, ਜਿਹੜੇ ਵਿਭਾਗ ਨੇ, ਉਹਨਾਂ ਦੇ ਮੈਨੇਜਰਾਂ ਨੂੰ ਵੀ ਪੱਤਰ ਲਿਖ ਚੁੱਕੇ ਹਾਂ, ਸਾਡੇ ਸ਼ਿਕਾਇਤਾਂ ਦੀਆਂ ਚਿੱਠੀਆਂ ਪਾ ਚੁੱਕੇ ਹਾਂ, ਪਰ ਸਾਡੀਆਂ ਸ਼ਿਕਾਇਤਾਂ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਇਸ ਕਰਕੇ ਹਾਰ ਕੇ ਸੋਚਿਆ ਕਿ ਕਿਉਂ ਨਾ ਇਹ ਸ਼ਿਕਾਇਤ ਪੱਤਰ ਅਖਬਾਰ ਵਿੱਚ ਛਪਵਾਇਆ ਜਾਵੇ ਤਾਂ ਕਿ ਸਰਕਾਰ ਤੱਕ ਸਾਡੀ ਜਿਹੜੀ ਸ਼ਿਕਾਇਤ ਹੈ ਉਹ ਪਹੁੰਚੇ ਤੇ ਇਹਦੇ ਬਾਰੇ ਕੋਈ ਕਾਰਵਾਈ ਹੋ ਸਕੇ। ਸੋ ਕਹਿੰਦੇ ਸਾਡੇ ਇਲਾਕੇ ਭੋਗਪੁਰ ਤੇ ਬੁੱਲੋਵਾਲ ਦੇ ਵਿਚਕਾਰ ਚੱਲਣ ਵਾਲੀਆਂ ਬੱਸਾਂ ਜਾਂ ਤਾਂ ਜਲੰਧਰ ਤੋਂ ਆਉਂਦੀਆਂ ਨੇ ਤੇ ਜਾਂ ਹੁਸ਼ਿਆਰਪੁਰ ਤੋਂ ਆਉਂਦੀਆਂ ਨੇ। ਇਹਨਾਂ ਵਿੱਚ ਜਿਹੜੀਆਂ ਜਲੰਧਰ ਵੱਲੋਂ ਆਉਂਦੀਆਂ ਜੀ, ਉਹ ਭੋਗਪੁਰ ਅੱਡੇ ਦੇ ਵਿੱਚ ਇੱਕ ਚਾਹ ਦੇ ਖੋਖੇ ਉੱਤੇ ਬਹਿ ਕੇ ਜਿਹੜੇ ਡਰਾਈਵਰ ਕੰਡਕਟਰ ਨੇ ਐਸੀਆਂ ਗੱਪਾਂ ਮਾਰਨੀਆਂ ਸ਼ੁਰੂ ਕਰਦੇ ਨੇ ਕਿ ਕਾਫੀ ਕਾਫੀ ਸਮਾਂ ਉੱਥੇ ਬਿਤਾ ਦਿੰਦੇ ਨੇ, ਜਿਹਦੇ ਨਾਲ ਕੀ ਹੈ, ਜਾਂ ਤਾਂ ਬੱਸ ਜਿਹੜੀ ਹੈ ਉਹ ਆਏਗੀ ਹੀ ਨਹੀਂ, ਉਹ ਟਾਈਮ ਹੀ ਖੁੰਝ ਜਾਏਗਾ, ਤੇ ਜਾਂ ਫਿਰ ਉਹ ਇੰਨੀ ਲੇਟ ਤੁਰੇਗੀ ਕਿ ਜਦੋਂ ਆਪਾਂ ਕਿਸੇ ਵੀ ਥਾਂ 'ਤੇ ਕਿਸੇ ਕੰਮ ਜਾਣਾ ਹੁੰਦਾ ਹੈ, ਕਿਸੇ ਨੇ ਕੋਈ ਕਿਸੇ ਦਫ਼ਤਰ 'ਚ ਜਾਣਾ ਹੈ, ਕਿਸੇ ਨੇ ਕੋਈ ਆਪਣਾ ਇਹੋ ਜਿਹਾ ਕੋਈ ਕੰਮ ਕਰਨ ਕਿਤੇ ਪੰਜਾਬ ਬੋਰਡ ਦੇ ਦਫ਼ਤਰ 'ਚ ਜਾਣਾ ਜਾਂ ਕਿਸੇ ਨੇ ਕੋਈ ਡਾਕਟਰ ਕੋਲ ਜਾਣਾ ਜਾਂ ਕੋਈ ਵੀ ਬੱਸਾਂ 'ਤੇ ਜਾ ਕੇ ਜਦੋਂ ਅਸੀਂ ਕਿਸੇ ਕੰਮ 'ਤੇ ਪਹੁੰਚਣਾ ਹੁੰਦਾ ਤਾਂ ਅਸੀਂ ਵਕਤ ਸਿਰ ਨਾ ਪਹੁੰਚੀਏ ਤਾਂ ਸਾਡਾ ਕੰਮ ਰਹਿ ਜਾਂਦਾ। ਸੋ ਇਸ ਕਰਕੇ ਲੋਕਾਂ ਨੂੰ ਇਹਨਾਂ ਗੱਲਾਂ ਦੀ ਬੜੀ ਪਰੇਸ਼ਾਨੀ ਹੋ ਰਹੀ ਹੈ। ਇਸੇ ਤਰ੍ਹਾਂ ਕਹਿੰਦੇ ਜਿਹੜੇ ਭੋਗਪੁਰ ਤੋਂ ਹੁਸ਼ਿਆਰਪੁਰ ਤੱਕ ਜਾਣ ਵਾਲੇ ਡਰਾਈਵਰ ਕੰਡਕਟਰ ਨੇ, ਉਹ ਨੰਦਾ ਚੌਰ ਦੇ ਬੱਸ ਅੱਡੇ 'ਤੇ ਬਹਿ ਕੇ ਨੰਦਾ ਚੌਰ ਦੇ ਅੱਡੇ 'ਤੇ ਬਹਿ ਕੇ ਚਾਵਾਂ ਪੀਂਦੇ ਰਹਿੰਦੇ ਨੇ ਅਤੇ ਗੱਪਾਂ ਮਾਰਦੇ ਰਹਿੰਦੇ ਨੇ। ਸੋ ਇਸ ਤਰ੍ਹਾਂ ਜਿਹੜੀਆਂ ਪਹੁੰਚਣ ਵਾਲੀਆਂ ਸਵਾਰੀਆਂ ਨੇ, ਉਹ ਜਾਂ ਤਾਂ ਆਪਣੇ ਕੰਮ ਤੋਂ, ਆਪਣੇ ਸਮੇਂ ਤੋਂ ਖੁੰਝ ਜਾਂਦੀਆਂ ਨੇ ਅਤੇ ਉਹਨਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਫਿਰ ਇਹ ਹਰ ਅੱਡੇ 'ਤੇ ਖੜ੍ਹੀਆਂ ਨਹੀਂ ਕਰਦੇ। ਜਦੋਂ ਇਹ ਤੁਰਨਗੇ ਲੇਟ, ਫਿਰ ਰਸਤੇ 'ਚ ਜਿੱਥੇ ਜਿੱਥੇ ਅੱਡੇ ਆਉਣੇ ਨੇ, ਹਰੇਕ ਅੱਡੇ 'ਤੇ ਨਹੀਂ ਰੋਕਣਗੇ, ਕਿਉਂਕਿ ਇਹਨਾਂ ਨੇ ਜਦੋਂ ਅਗਲੇ ਜਿਸ ਥਾਂ 'ਤੇ ਇਹਨਾਂ ਨੇ ਪਹੁੰਚਣਾ, ਉਸ ਥਾਂ 'ਤੇ ਇਹਨਾਂ ਨੇ ਲੇਟ ਤੁਰਨ ਦੇ ਬਾਵਜੂਦ ਵੀ ਜੇ ਸਮੇਂ 'ਤੇ ਪਹੁੰਚਣਾ ਤਾਂ ਬੱਸਾਂ ਨੂੰ ਤੇਜ਼ ਚਲਾਉਣਗੇ ਅਤੇ ਜਿੱਥੇ ਜਿੱਥੇ ਰੋਕਣਾ ਸਾਰੀਆਂ ਥਾਵਾਂ 'ਤੇ ਰੋਕਣਗੇ ਨਹੀਂ। ਜਦੋਂ ਬੱਸ ਰੁਕੇਗੀ ਨਹੀਂ ਤਾਂ ਉੱਥੋਂ ਜਿਹੜੀਆਂ ਸਵਾਰੀਆਂ ਨੇ ਚੜ੍ਹਨਾ ਹੁੰਦਾ, ਉਹਨਾਂ ਲਈ ਕਿੰਨੀ ਮੁਸ਼ਕਿਲ ਪੇਸ਼ ਆਉਂਦੀ ਹੈ। ਸੋ ਇਹ ਸਾਰੀਆਂ ਚੀਜ਼ਾਂ। ਦੂਜਾ ਕਹਿੰਦੇ ਇਹਨਾਂ ਬੱਸਾਂ ਦੀ ਜਿਹੜੀ ਹਾਲਤ ਹੈ, ਉਹ ਬਹੁਤ ਮਾੜੀ ਹੈ। ਖਿੜਕੀਆਂ ਟੁੱਟੀਆਂ, ਸ਼ੀਸ਼ੇ ਟੁੱਟੇ, ਸੀਟਾਂ ਸਾਰੀਆਂ ਪਾਟੀਆਂ, ਬਹਿਣ ਨੂੰ ਉਹਨਾਂ ਨੂੰ ਜੀਅ ਨਹੀਂ ਕਰਦਾ, ਸਾਰੀਆਂ ਫਟੀਆਂ ਸੀਟਾਂ, ਉਹਨਾਂ 'ਚੋਂ ਮਤਲਬ ਸਾਰੇ ਲੱਕੜ ਦੇ ਫੱਟੇ ਹੀ ਸਖਤ ਸਖਤ ਨੇ, ਜਿੱਥੇ ਬੈਠਣਾ ਕਿੰਨਾ ਔਖਾ। ਫਿਰ ਜੀ ਉਹ ਸਾਰੇ ਜੇ ਸ਼ੀਸ਼ੇ ਟੁੱਟੇ ਨੇ, ਜੇ ਜਿਵੇਂ ਠੰਡ ਦਾ ਮੌਸਮ ਹੈ, ਠੰਡੀ ਹਵਾ ਬੱਸ ਦੇ ਵਿੱਚ ਇੰਨੀ ਲੋਕਾਂ ਨੂੰ ਠੰਡ ਲੱਗਦੀ ਹੈ ਕਿ ਖਿੜਕੀ ਬੰਦ ਹੀ ਨਹੀਂ ਹੋ ਸਕਦੀ। ਕਈ ਬੱਸਾਂ ਦੇ ਜਿਹੜੇ ਦਰਵਾਜ਼ੇ ਨੇ, ਉਹੀ ਅੱਧੇ ਪਚੱਧੇ ਟੁੱਟੇ ਹੋਏ ਨੇ, ਉੱਥੋਂ ਮਤਲਬ ਕਿ ਜਿਹੜੀ ਹੈ ਉਹ ਲੋਕਾਂ ਨੂੰ ਪਰੇਸ਼ਾਨੀ ਪੇਸ਼ ਆਉਂਦੀ ਹੈ। ਇਸੇ ਤਰ੍ਹਾਂ ਕਹਿੰਦੇ ਅਕਸਰ ਟਾਇਰ ਇਹਨਾਂ ਦੇ ਮਾੜੇ ਨੇ, ਪੈਂਚਰ ਹੀ ਹੋਏ ਰਹਿੰਦੇ। ਅਕਸਰ ਜੇ ਪੈਂਚਰ ਹੁੰਦੇ ਆ ਤਾਂ ਮਤਲਬ ਟਾਇਰ ਮਾੜੇ ਆ। ਇਸ ਕਰਕੇ ਜਦੋਂ ਬੱਸ ਜਿਹੜੀ ਆ ਕੋਈ ਖਰਾਬ ਹੋ ਗਈ ਤਾਂ ਪੰਗਾ, ਕਿਉਂਕਿ ਤੁਹਾਨੂੰ ਪਤਾ ਹੈ ਪਿੰਡਾਂ ਵਿੱਚ ਚੁਣਵੇਂ ਤਾਂ ਟਾਈਮ ਨੇ ਜਦੋਂ ਬੱਸਾਂ ਜਾਂਦੀਆਂ ਨੇ, ਅਤੇ ਜਦੋਂ ਇੱਦਾਂ ਦੀਆਂ ਪਰੇਸ਼ਾਨੀਆਂ ਆਉਣ ਲੱਗ ਜਾਣ ਤਾਂ ਬੱਸਾਂ ਆਈਆਂ ਨਾ ਆਈਆਂ ਇੱਕ ਬਰਾਬਰ ਹੈ, ਕਿਉਂਕਿ ਜੇ ਉਸ ਬੱਸਾਂ 'ਤੇ ਜਾ ਕੇ ਲੋਕ ਵਕਤ ਸਿਰ ਆਪਣਾ ਕੰਮ ਨਹੀਂ ਕਰ ਸਕਦੇ ਜਾਂ ਵਕਤ ਸਿਰ ਕਿਸੇ ਥਾਂ 'ਤੇ ਨਹੀਂ ਪਹੁੰਚ ਸਕਦੇ ਤਾਂ ਉਹਨਾਂ ਲਈ, ਅਤੇ ਜੇ ਬੱਸ 'ਤੇ ਚੜ੍ਹ ਹੀ ਜਾਣ, ਉਹ ਬੱਸ ਨੇ ਠੀਕ ਟਿਕਾਣੇ 'ਤੇ ਤੁਹਾਨੂੰ ਪਹੁੰਚਾਉਣਾ ਹੈ ਕਿ ਪੈਂਚਰ ਹੋ ਕੇ ਖੜ੍ਹੇ ਹੋ ਜਾਣਾ, ਜਾਂ ਉਹਦੇ ਵਿੱਚ ਜੇ ਤੁਸੀਂ ਪਹਿਲਾਂ ਹੀ ਬਿਮਾਰ ਹੋ, ਦਵਾਈ ਲੈਣ ਜਾ ਰਹੇ ਹੋ, ਤਾਂ ਉਸ ਤੋਂ ਬਾਅਦ ਤੁਸੀਂ ਟੁੱਟੀ ਭੱਜੀ ਬੱਸ 'ਤੇ ਧੱਕੇ ਖਾਂਦੇ ਜਾ ਰਹੇ ਹੋ, ਹੋਰ ਬਿਮਾਰ ਪੈ ਜਾਓਗੇ। ਸੋ ਇਸ ਕਰਕੇ ਬਹੁਤ ਸਾਰੀਆਂ ਉਹਦੇ 'ਚ ਜਿਹੜੀਆਂ ਪਰੇਸ਼ਾਨੀਆਂ ਨੇ। ਇੱਕ ਹੋਰ ਪੰਗਾ ਹੈ ਕਿ ਬੱਸ ਦੇ ਵਿੱਚ ਗੰਦ ਬਹੁਤ ਪਿਆ ਹੁੰਦਾ, ਡਰਾਈਵਰ ਕੰਡਕਟਰ ਉਹਦੀ ਸਫਾਈ ਵੱਲ ਬਿਲਕੁਲ ਧਿਆਨ ਨਹੀਂ ਦਿੰਦੇ, ਭਾਵੇਂ ਕਿ ਉਹਨਾਂ ਨੇ ਆਪ ਨਹੀਂ ਸਾਫ਼ ਕਰਨੀ ਹੁੰਦੀ, ਪਰ ਕਰਵਾਉਣੀ ਤਾਂ ਹੁੰਦੀ ਹੈ ਨਾ। ਅਤੇ ਇਸ ਗੱਲੋਂ ਕਹਿੰਦੇ ਜੇ ਅਸੀਂ ਉਹਨਾਂ ਨੂੰ ਸ਼ਿਕਾਇਤ ਵੀ ਕਰਦੇ ਹਾਂ, ਕਹਿੰਦੇ ਜੀ ਚੜ੍ਹਨਾ ਚੜ੍ਹ ਜਾਓ, ਨਹੀਂ ਤੁਹਾਡੀ ਮਰਜ਼ੀ। ਕਈ ਵਾਰ ਉਹ ਠੇਕਿਆਂ 'ਤੇ ਰੁਕ ਕੇ ਸ਼ਰਾਬ ਪੀ ਕੇ ਬੱਸ ਚਲਾਉਣੀ ਸ਼ੁਰੂ ਕਰ ਦਿੰਦੇ ਨੇ, ਉਹ ਸਗੋਂ ਜਾਨ ਨੂੰ ਖਤਰਾ ਕਿ ਕੀ ਪਤਾ ਕਿੱਥੇ ਜਾ ਕੇ ਬੱਸ ਕਿਤੇ ਮਾਰ ਦੇਣ ਜਾਂ ਕਿਵੇਂ, ਜਾਂ ਤੇਜ਼ ਚਲਾਉਣ, ਜਾਂ ਕੋਈ ਵੀ ਦਿੱਕਤ ਆ ਸਕਦੀ ਹੈ। ਸੋ ਇਹ ਸਾਰੀਆਂ ਜਿਹੜੀਆਂ ਪਰੇਸ਼ਾਨੀਆਂ ਨੇ, ਹਾਂਜੀ, ਕਈ ਵਾਰ ਬਕਾਇਆ ਨਹੀਂ ਮੋੜਦੇ ਕੰਡਕਟਰ। ਬਕਾਇਆ ਤੁਸੀਂ ਲੈਣਾ, ਤੁਸੀਂ ਕੰਡਕਟਰ ਦੇ ਮੂੰਹ ਵੱਲ ਹੀ ਵੇਖਦੇ ਰਹਿੰਦੇ ਹੋ। ਹੁਣ ਦਿੰਦਾ, ਜਦੋਂ ਤੁਸੀਂ ਮੰਗੋਗੇ ਕਹੂਗਾ ਖੁੱਲ੍ਹੇ ਪੈਸੇ ਹੈ ਨਹੀਂ, ਹਾਲੇ ਆਏ ਨਹੀਂ ਮੇਰੇ ਕੋਲ ਪੈਸੇ। ਅਗਲਾ ਕਹੂਗਾ ਤੁਸੀਂ ਪੂਰੇ ਪੂਰੇ ਪੈਸੇ ਦਿਓ। ਮਤਲਬ ਜੇ ਤੁਸੀਂ ਕੋਈ ਵੱਡਾ ਨੋਟ ਦੇ ਦਿੱਤਾ ਤਾਂ ਤੁਹਾਨੂੰ ਇਸ ਗੱਲ ਦਾ ਧਿਆਨ ਰੱਖਣਾ ਪਏਗਾ ਕਿ ਤੁਸੀਂ ਕੰਡਕਟਰ ਤੋਂ ਆਪਣਾ ਬਕਾਇਆ ਲੈਣਾ। ਜੇ ਤੁਸੀਂ ਭੁੱਲ ਗਏ ਤਾਂ ਬਸ ਠੀਕ ਆ, ਮੁੜ ਕੇ ਤਾਂ ਕਿਸੇ ਨੇ ਦੇਣਾ ਨਹੀਂ। ਸੋ ਇਹ ਬਹੁਤ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਕਿ ਪਿੰਡਾਂ ਵਾਲਿਆਂ ਨੂੰ ਜਿਹੜੀ ਉਹ ਦੱਸ ਰਹੇ ਨੇ, ਭੋਗਪੁਰ ਤੇ ਬੁੱਲੋਵਾਲ ਦੇ ਵਿਚਕਾਰ ਚੱਲਣ ਵਾਲੀਆਂ ਬੱਸਾਂ ਜਿਹੜੀਆਂ ਜਲੰਧਰ ਹੁਸ਼ਿਆਰਪੁਰ ਤੋਂ ਆਉਂਦੀਆਂ ਨੇ, ਉਹਨਾਂ 'ਚ ਇਹ ਉਹਨਾਂ ਨੂੰ ਦਿੱਕਤਾਂ ਆ ਰਹੀਆਂ ਨੇ। ਸੋ ਇਹ ਸਾਰੀਆਂ ਚੀਜ਼ਾਂ ਸੰਪਾਦਕ ਸਾਹਿਬ ਤੁਸੀਂ ਆਪਣੀ ਅਖਬਾਰ ਦੇ ਵਿੱਚ ਛਾਪੋ ਤਾਂ ਕਿ ਇਹ ਗੱਲ ਸਰਕਾਰ ਤੱਕ ਪਹੁੰਚ ਸਕੇ ਤੇ ਸਾਡੀਆਂ ਪਰੇਸ਼ਾਨੀਆਂ ਹੱਲ ਹੋ ਸਕਣ। ਸੋ ਆਪ ਜੀ ਦੇ ਬਹੁਤ ਧੰਨਵਾਦੀ ਹੋਵਾਂਗੇ, ਆਪ ਜੀ ਦੇ ਵਿਸ਼ਵਾਸ ਪਾਤਰ। ਥੱਲੇ ਤੁਸੀਂ ਆਪਣਾ ਨਾਂ ਲਿਖ ਦੇਣਾ। ਇਹ ਤੁਹਾਡੀ ਚਿੱਠੀ ਹੋ ਗਈ ਕਿ ਤੁਸੀਂ ਬੱਸ ਸੇਵਾ ਦੀ ਜਿਹੜੀ ਮੰਦਭਾਗੀ ਹੈ, ਬੱਸ ਸੇਵਾ ਦੀ ਜਿਹੜੀ ਮਾੜੀ ਕਾਰਗੁਜ਼ਾਰੀ ਹੈ, ਬੇਕਾਇਦਗੀ ਹੈ, ਉਹਦੇ ਬਾਰੇ ਤੁਸੀਂ ਰਿਪੋਰਟ ਬਣਾ ਕੇ ਦੇ ਦਿੱਤੀ ਸੰਪਾਦਕ ਸਾਹਿਬ ਨੂੰ। ਸੋ ਇਹ ਸੀ ਤੁਹਾਡੀ ਪਹਿਲੀ ਚਿੱਠੀ। ਅਗਲੀ ਸਾਡੀ ਚਿੱਠੀ ਹੈ ਕਿ ਕਿਸੇ ਕਰਮਚਾਰੀ ਦੀ ਤੁਸੀਂ ਸਿਫਤ ਕਰਨੀ ਹੈ। ਕਿਸੇ ਦਫ਼ਤਰ ਦੇ ਵਿੱਚ ਤੁਸੀਂ ਕੰਮ ਤੇ ਗਏ ਹੋ, ਉੱਥੋਂ ਕੋਈ, ਵੈਸੇ ਤਾਂ ਦੇਖੋ ਸਰਕਾਰੀ ਦਫ਼ਤਰਾਂ ਦੀ ਹਮੇਸ਼ਾ ਬਦਨਾਮੀ ਹੀ ਹੁੰਦੀ ਹੈ ਜੀ, ਉਹ ਚੱਜ ਨਾਲ ਧਿਆਨ ਨਹੀਂ ਦਿੰਦੇ, ਲੋਕਾਂ ਦੀ ਗੱਲ ਨਹੀਂ ਸੁਣਦੇ, ਲੋਕਾਂ ਦਾ ਵਕਤ ਸਿਰ ਕੰਮ ਨਹੀਂ ਕਰਦੇ, ਸੀਟਾਂ 'ਤੇ ਨਹੀਂ ਹੁੰਦੇ। ਸੋ ਬਹੁਤ ਸਾਰੀਆਂ ਇਹ ਜਿਹੜੀਆਂ ਸ਼ਿਕਾਇਤਾਂ ਲੋਕਾਂ ਨੂੰ ਸਰਕਾਰੀ ਕਰਮਚਾਰੀਆਂ ਤੋਂ ਹੁੰਦੀਆਂ ਨੇ, ਪਰ ਜ਼ਰੂਰੀ ਨਹੀਂ ਸਾਰੇ ਕਰਮਚਾਰੀ ਇੱਦਾਂ ਦੇ ਹੀ ਹੋਣ ਜਾਂ ਸਾਰੇ ਦਫ਼ਤਰਾਂ ਦੇ ਵਿੱਚ ਇੱਦਾਂ ਹੀ ਕੰਮ ਹੁੰਦੇ ਹੋਣ। ਬੜੀ ਜਗ੍ਹਾ 'ਤੇ ਜੇ ਸਾਰੇ ਪਾਸੇ ਇੰਨਾ ਬੁਰਾ ਹਾਲ ਹੋਵੇ ਫਿਰ ਤਾਂ ਸਰਕਾਰੀ ਦਫ਼ਤਰ ਚੱਲਣ ਹੀ ਨਾ। ਸੋ ਇਹ ਹੈ ਕਿ ਕੁਝ ਜੇ ਲੋਕ ਡਿਊਟੀ ਪੂਰੀ ਤਰ੍ਹਾਂ ਨਹੀਂ ਨਿਭਾਉਂਦੇ ਤਾਂ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜਿਹੜੇ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਉਂਦੇ ਨੇ। ਸੋ ਅਸੀਂ ਐਸੇ ਹੀ ਕਿਸੇ ਕਰਮਚਾਰੀ ਦੀ ਸਿਫਤ ਕਰਨੀ ਹੈ। ਸੋ ਸੰਪਾਦਕ ਨੂੰ ਚਿੱਠੀ ਲਿਖਣੀ ਹੈ ਜੀ, ਜਿਹਦੇ ਵਿੱਚ ਅਸੀਂ ਕਿਸੇ ਕਰਮਚਾਰੀ ਦੀ ਸਿਫਤ ਕਰਨੀ ਹੈ। ਤਾਂ ਚਲੋ ਮੈਂ ਦੁਬਾਰਾ ਲਿਖ ਦਿੰਦੀ ਹਾਂ ਜੀ। ਸੰਪਾਦਕ ਨੂੰ ਕਿਸੇ ਕਰਮਚਾਰੀ ਦੀ ਸਿਫਤ ਕਰਦਿਆਂ ਪੱਤਰ ਲਿਖੋ। ਇੱਥੇ ਵੀ ਸੇਮ ਹੀ ਸੀ, ਮੈਂ ਐਵੇਂ ਮਿਟੇ ਦਿੱਤਾ। ਪ੍ਰੀਖਿਆ ਭਵਨ, ਸ਼ਹਿਰ, ਮਿਤੀ। ਠੀਕ ਹੈ ਜੀ। ਇਹ ਹੁਣ ਇੱਥੇ ਅਸੀਂ ਲਿਖ ਦੇਵਾਂਗੇ ਕਿਸੇ ਕਰਮਚਾਰੀ ਦੀ ਸਿਫਤ ਬਾਰੇ। ਹੁਣ ਇੱਦਾਂ ਆ ਕਿ ਜਿੱਦਾਂ ਅਸੀਂ education ਡਿਪਾਰਟਮੈਂਟ 'ਚ ਕੰਮ ਕਰਨੇ ਆ, ਤਾਂ ਸਾਡਾ ਅਕਸਰ ਬੋਰਡ ਵਾਲੇ ਕਰਮਚਾਰੀਆਂ ਨਾਲ ਵਾਹ ਪੈਂਦਾ ਰਹਿੰਦਾ, ਪੰਜਾਬ ਸਕੂਲ ਸਿੱਖਿਆ ਬੋਰਡ। ਸੋ ਕਿਉਂ ਨਾ ਆਪਾਂ ਉੱਥੋਂ ਦੇ ਕਿਸੇ ਕਰਮਚਾਰੀ ਦੀ ਸਿਫਤ ਕਰ ਦਈਏ। ਸੋ ਆਪਾਂ ਕਵਾਂਗੇ, ਪਹਿਲੀ ਗੱਲ ਜਿਹੜੀ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਅਖਬਾਰ ਦੀ ਸਿਫਤ ਦੇ ਵਿੱਚ ਤੁਸੀਂ ਦੋ ਤਿੰਨ ਲਾਈਨਸ ਲਿਖ ਲਓਗੇ। ਜਿੱਦਾਂ ਮੈਂ ਤੁਹਾਨੂੰ ਹਮੇਸ਼ਾ ਹੀ ਸਮਝਾਉਂਦੀ ਹਾਂ, ਅਖਬਾਰ ਬਹੁਤ ਵਧੀਆ ਵਧੀਆ ਖਬਰਾਂ ਛਾਪਦੀ ਹੈ, ਵਧੀਆ ਮੈਗਜ਼ੀਨ ਸੈਕਸ਼ਨ ਛਾਪਦੇ ਆ, ਵਧੀਆ ਲੇਖ ਛਾਪਦੇ ਆ। ਸੋ ਸਾਡੀ ਬੜੀ ਪਸੰਦੀਦਾ ਅਖਬਾਰ ਹੈ। ਥੋੜ੍ਹਾ ਲਿਖ ਕੇ, ਤਾਰੀਫ ਕਰਕੇ ਫਿਰ ਅਸੀਂ ਲਿਖਾਂਗੇ ਕਿ ਅੱਜ ਮੈਂ ਤੁਹਾਡੇ ਨਾਲ ਇੱਕ ਵਧੀਆ ਕਰਮਚਾਰੀ ਦੇ ਵਧੀਆ ਕੀਤੇ ਕੰਮਾਂ ਬਾਰੇ ਆਪਣੇ ਵਿਚਾਰ ਸਾਂਝੇ ਕਰਨ ਜਾ ਰਹੀ ਹਾਂ, ਕਿ ਜਿੱਦਾਂ ਕਿ ਅਕਸਰ ਸਾਨੂੰ ਪੰਜਾਬ ਸਕੂਲ ਸਿੱਖਿਆ ਬੋਰਡ ਵਿਖੇ ਕੋਈ ਨਾ ਕੋਈ ਕੰਮ ਪੈਂਦਾ ਰਹਿੰਦਾ। ਦੇਖੋ, ਜਿੱਦਾਂ ਹੀ ਆਪਣੇ ਦਾਖਲੇ ਦੇ ਫਾਰਮ ਭਰਨੇ ਆ ਆਪਾਂ 10ਵੀਂ ਦੇ, 12ਵੀਂ ਦੇ, ਅਤੇ ਉਹ ਜਦੋਂ ਫਾਰਮ ਭਰੀਦੇ, ਭਾਵੇਂ ਕਿ ਹੁਣ ਔਨਲਾਈਨ ਕੰਮ ਹੋ ਰਿਹਾ, ਫਿਰ ਵੀ ਕਿਤੇ ਟਾਈਪਿੰਗ 'ਚ, ਕਿਤੇ ਭਰਨ 'ਚ, ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਜਿਹੜੀ ਰਹਿ ਜਾਂਦੀ ਆ। ਅਤੇ ਜਦੋਂ ਉਹ ਫਿਰ ਬੱਚਿਆਂ ਦੇ ਰੋਲ ਨੰਬਰਸ ਆਉਂਦੇ ਆ ਸਕੂਲ ਦੇ ਵਿੱਚ, ਤਾਂ ਇੱਕ ਵਾਰ ਉਹ ਚੈੱਕ ਕਰਨ ਲਈ ਆਪਾਂ ਸਾਰੇ ਬੱਚਿਆਂ ਨੂੰ ਕੋਲ ਬਿਠਾਉਂਦੇ ਹਾਂ। ਆਪਾਂ ਇੱਕ ਇੱਕ ਚੀਜ਼ ਬੱਚੇ ਦੀ, ਬੱਚੇ ਦਾ ਨਾਂ, ਬੱਚੇ ਦੇ ਪਿਤਾ ਦਾ ਨਾਂ, ਬੱਚੇ ਦੀ ਜਨਮ ਮਿਤੀ, ਬਾਕੀ ਜਿਹੜੇ ਉਹਦੇ ਸਬਜੈਕਟ ਸੀ, ਇਹ ਉਹ ਬਹੁਤ ਕੁਝ ਚੀਜ਼ਾਂ ਹੁੰਦੀਆਂ ਨੇ। ਤੁਹਾਡਾ ਜੇ ਉਹਦੇ 'ਚ ਕੋਈ ਹੋਰ ਆਧਾਰ ਨੰਬਰ ਲਿਖਿਆ ਜਾਂ ਕੋਈ ਤੁਹਾਡਾ ਫੋਨ ਨੰਬਰ ਲਿਖਿਆ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਅਸੀਂ ਪੂਰਾ ਚੈੱਕ ਕਰਨੇ ਆ ਕਿ ਕਿਤੇ ਕੋਈ ਗਲਤ ਤਾਂ ਨਹੀਂ, ਕਿਉਂਕਿ ਜੇ ਗਲਤ ਚਲਾ ਜਾਏ, ਇੱਕ ਵਾਰ ਚੈੱਕ ਕਰਨ ਲਈ ਆਉਂਦੇ ਆ ਟੀਚਰਸ ਦੇ ਕੋਲ, ਅਤੇ ਟੀਚਰ ਜਿਹੜੇ ਆ ਬੱਚਿਆਂ ਨੂੰ ਕੋਲ ਬਿਠਾ ਕੇ ਸਾਰਾ ਕੁਝ ਚੈੱਕ ਕਰਦੇ ਆ। ਫਿਰ ਵੀ ਜੇ ਕੋਈ ਗਲਤੀ ਰਹਿ ਜੇ ਤਾਂ ਕਈ ਵਾਰ ਥੋੜ੍ਹੇ ਬਹੁਤੇ ਪੈਸੇ ਭਰ ਕੇ ਜਿਹੜੇ ਸਾਨੂੰ ਠੀਕ ਕਰਾਉਣੇ ਪੈਂਦੇ ਆ। ਅੱਛਾ, ਜੇ ਜਿਹੜਾ ਸਾਨੂੰ ਚੈੱਕ ਕਰਨ ਵਾਸਤੇ ਭੇਜਿਆ, ਜੇ ਉਹਦੇ ਵਿੱਚ ਕੁਛ ਗਲਤੀਆਂ ਨਿਕਲਣ ਤਾਂ ਸਾਨੂੰ ਉਹ ਦੁਬਾਰਾ ਸਹੀ ਕਰਕੇ ਭੇਜਣੀਆਂ ਪੈਂਦੀਆਂ। ਅਤੇ ਕਈ ਵਾਰੀ ਹੁੰਦਾ ਹੈ ਕਿ ਟਾਈਮ ਘੱਟ ਹੈ, ਹੁਣੇ ਹੀ ਜਾਓ ਬੋਰਡ ਦੇ ਦਫ਼ਤਰ 'ਤੇ ਜਾ ਕੇ ਤੁਸੀਂ ਆਪ ਕੰਮ ਕਰਾ ਕੇ ਆਓ। ਸੋ ਇਸ ਤਰ੍ਹਾਂ ਦੇ ਮੌਕੇ 'ਤੇ ਸਾਨੂੰ ਕਈ ਵਾਰ ਦਫ਼ਤਰ ਜਾ ਕੇ ਕਿਸੇ ਨਾ ਕਿਸੇ ਉੱਥੋਂ ਦੇ ਕਰਮਚਾਰੀ ਦੀ ਸਹਾਇਤਾ ਲੈਣੀ ਪੈਂਦੀ ਹੈ। ਇਸੇ ਤਰੀਕੇ ਅਸੀਂ ਗੱਲ ਕਰਦੇ ਹਾਂ ਕਿ ਅਸੀਂ 10ਵੀਂ ਦੇ ਜਦੋਂ ਦਾਖਲਾ ਫਾਰਮ ਭਰੇ ਅਤੇ ਉਹਨਾਂ ਵਿੱਚ ਕੁਝ ਤਰੁੱਟੀਆਂ ਰਹਿ ਗਈਆਂ, ਜਿਹੜੀਆਂ ਕਿ ਠੀਕ ਕਰਾਉਣ ਲਈ ਸਾਨੂੰ ਆਪ ਬੋਰਡ ਦੇ ਦਫ਼ਤਰ ਜਾ ਕੇ ਕੰਮ ਕਰਾਉਣਾ ਪੈਣਾ ਸੀ। ਅਸੀਂ ਜਦੋਂ ਬੋਰਡ ਦੇ ਦਫ਼ਤਰ ਪਹੁੰਚੇ, ਅਸੀਂ ਬਹੁਤ ਡਰ ਰਹੇ ਸੀ, ਕਿਉਂਕਿ ਲੰਚ ਟਾਈਮ ਹੋਣ ਦੇ ਵਿੱਚ ਅੱਧਾ ਘੰਟਾ ਬਾਕੀ ਸੀ। ਲੰਚ ਟਾਈਮ ਹੁੰਦਾ ਅਕਸਰ ਦਫ਼ਤਰਾਂ ਦੇ ਵਿੱਚ 1:30 ਵਜੇ ਤੋਂ ਲੈ ਕੇ 2 ਵਜੇ ਤੱਕ।
ਤੇ ਬੋਰਡ ਦੇ ਦਫ਼ਤਰ ਜਾਂ ਕੋਈ ਵੀ ਜਿਹੜਾ ਸਰਕਾਰੀ ਦਫ਼ਤਰ ਹੈ, ਅਕਸਰ ਲੋਕਾਂ ਨੂੰ ਇਹ ਡਰ ਲੱਗਿਆ ਰਹਿੰਦਾ ਕਿ 1:30 ਵਜੇ ਲੰਚ ਟਾਈਮ ਹੋਣਾ, ਪਰ 1 ਵਜੇ ਹੀ ਉੱਥੇ ਕਿਸੇ ਨੇ ਨਹੀਂ ਮਿਲਣਾ। ਸਭ ਨੂੰ ਇਹ ਮਨ ਦੇ ਵਿੱਚ ਇੱਕ ਬੈਠੀ ਹੋਈ ਗੱਲ ਹੈ ਕਿ ਜੀ ਸਰਕਾਰੀ ਦਫ਼ਤਰ ਆ, ਅੱਧਾ ਘੰਟਾ ਪਹਿਲੇ ਤਾਂ ਜੀ ਲੋਕੀ ਐਵੇਂ ਹੀ ਉੱਠ ਜਾਂਦੇ ਆ, ਭਾਵੇਂ ਕਿ ਉੱਥੇ ਸਾਰੇ ਚੰਗੇ ਭਲੇ ਕੰਮ ਕਰਨ ਬੈਠੇ ਹੋਣ, ਪਰ ਲੋਕਾਂ ਦੇ ਮਨ 'ਚ ਇਹ ਗੱਲ ਜ਼ਰੂਰ ਹੈਗੀ ਹੈ। ਪਰ ਜਦੋਂ ਅਸੀਂ 1 ਵਜੇ ਬੋਰਡ ਦੇ ਦਫ਼ਤਰ ਪਹੁੰਚੇ ਤੇ ਅਸੀਂ ਲੱਭ ਲਭਾ ਕੇ ਉਸ ਟੇਬਲ 'ਤੇ ਪਹੁੰਚੇ ਜਿਸ ਟੇਬਲ 'ਤੇ ਸਾਡੇ ਜ਼ਿਲ੍ਹੇ ਦਾ, ਸਾਡੇ ਸਕੂਲ ਦਾ ਕੰਮ ਹੋ ਰਿਹਾ ਸੀ। ਸੋ ਅਸੀਂ ਜਾ ਕੇ ਵੇਖਿਆ ਤਾਂ ਸਾਰੇ ਕਰਮਚਾਰੀ ਆਪੋ ਆਪਣੀ ਥਾਂ 'ਤੇ ਮੌਜੂਦ ਸੀ। ਜਿਸ ਕਰਮਚਾਰੀ ਨਾਲ ਸਾਡਾ ਵਾਸਤਾ ਪਿਆ ਸੀ, ਜਿਹੜੇ ਸਾਡੇ ਸਕੂਲ ਦਾ ਕੰਮ ਦੇਖ ਰਹੇ ਸੀ, ਅਸੀਂ ਸਰਦਾਰ ਦਵਿੰਦਰ ਸਿੰਘ ਉਹਨਾਂ ਦਾ ਨਾਮ ਸੀ। ਅਸੀਂ ਉਹਨਾਂ ਨੂੰ ਜਾ ਕੇ ਆਪਣੀ ਪਰੇਸ਼ਾਨੀ ਦੱਸੀ, ਆਪਣੇ ਕੰਮ ਕਰਾਉਣ ਬਾਰੇ ਉਹਨਾਂ ਨਾਲ ਗੱਲਬਾਤ ਕੀਤੀ, ਤਾਂ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਸਾਨੂੰ ਪਹਿਲਾਂ ਬਿਠਾਇਆ, ਕੁਰਸੀ ਦਿੱਤੀ, ਆਰਾਮ ਨਾਲ ਕਿਹਾ ਜੀ ਆਰਾਮ ਨਾਲ ਬੈਠੋ, ਤੁਸੀਂ ਆ ਗਏ ਹੋ, ਤੁਹਾਡਾ ਕੰਮ ਹੋ ਜਾਏਗਾ। ਸੋ ਉਹਨਾਂ ਨੇ ਬਿਨਾਂ ਆਪਣੇ ਲੰਚ ਟਾਈਮ ਦੀ ਪਰਵਾਹ ਕੀਤੇ ਉੱਥੇ ਬੈਠ ਕੇ ਪਹਿਲਾਂ ਸਾਡਾ ਸਾਰਾ ਕੰਮ ਪੂਰਾ ਕਰਵਾਇਆ, ਸਾਡੀਆਂ ਤਰੁੱਟੀਆਂ ਨੂੰ ਸੋਧਿਆ ਔਰ ਇਸ ਗੱਲ ਦੀ ਜ਼ਿੰਮੇਵਾਰੀ ਲਈ ਕਿ ਹੁਣ ਇਹ ਸਹੀ ਪ੍ਰਿੰਟ ਹੋ ਕੇ ਆਉਣਗੇ, ਤੁਸੀਂ ਬਿਲਕੁਲ ਬੇਫਿਕਰ ਹੋ ਕੇ ਘਰ ਜਾਓ। ਸੋ ਪਹਿਲੀ ਵਾਰੀ ਇੱਦਾਂ ਅਸੀਂ ਉਸ ਬੰਦੇ ਕੋਲ ਕੰਮ ਗਏ, ਸਰਦਾਰ ਦਵਿੰਦਰ ਸਿੰਘ ਹੋਰਾਂ ਕੋਲ, ਅਤੇ ਉਹਨਾਂ ਨੇ ਇੰਨੇ ਸੋਹਣੇ ਤਰੀਕੇ ਨਾਲ ਔਰ ਇੰਨੇ ਪ੍ਰੇਮ ਪਿਆਰ ਨਾਲ ਸਾਡਾ ਪੂਰਾ ਕੰਮ ਕੰਪਲੀਟ ਕਰਕੇ ਸਾਨੂੰ ਉੱਥੋਂ ਤੋਰਿਆ। ਲੰਚ ਟਾਈਮ ਵੀ ਉਹਨਾਂ ਦਾ ਵਿੱਚੇ ਹੀ ਲੰਘ ਗਿਆ, ਪਰ ਉਹਨਾਂ ਨੇ ਇਸ ਗੱਲ ਦੀ ਕੋਈ ਪਰਵਾਹ ਨਹੀਂ ਕੀਤੀ। ਸੋ ਸਾਡਾ ਮਨ ਉਹਨਾਂ ਲਈ ਕਹਿ ਲਓ ਬਹੁਤ ਰਿਸਪੈਕਟ ਨਾਲ, ਸਤਿਕਾਰ ਨਾਲ ਭਰ ਗਿਆ ਕਿ ਉਹਨਾਂ ਨੇ ਬੜੇ ਚੰਗੇ ਤਰੀਕੇ ਨਾਲ ਸਾਨੂੰ ਅਟੈਂਡ ਕੀਤਾ ਅਤੇ ਸਾਡਾ ਕੰਮ ਕਰਾਇਆ। ਸਕੂਲ 'ਚ ਕਹਿੰਦੇ ਵੀ ਜਦੋਂ ਅਗਲੇ ਦਿਨ ਪਹੁੰਚੇ, ਜਾ ਕੇ ਆਪਣੇ ਕੁਲੀਗਸ ਨਾਲ ਗੱਲ ਕੀਤੀ, ਆਪਣੇ ਜਿਹੜੇ ਸਹਿਕਰਮੀ ਨੇ ਉਹਨਾਂ ਨਾਲ ਗੱਲ ਕੀਤੀ ਕਿ ਫਲਾਣੇ ਜਿਹੜੀ ਬ੍ਰਾਂਚ ਹੈ ਉੱਥੇ ਸਰਦਾਰ ਦਵਿੰਦਰ ਸਿੰਘ ਜੀ ਸਨ, ਉਹਨਾਂ ਨੇ ਇਹ ਸਾਰਾ ਕੰਮ ਇੱਦਾਂ ਇੱਦਾਂ ਕਰਵਾਇਆ। ਤਾਂ ਇੱਕ ਸੁਰੇਖਾ ਮੈਡਮ ਸੀ ਉੱਥੇ, ਉਹਨਾਂ ਨੇ ਕਿਹਾ ਮੈਨੂੰ ਵੀ ਪਿਛਲੇ ਸਾਲ ਉਹਨਾਂ ਕੋਲ ਹੀ ਕੰਮ ਪਿਆ ਸੀ ਅਤੇ ਮੇਰਾ ਕੰਮ ਵੀ ਉਹਨਾਂ ਨੇ ਪਹਿਲ ਦੇ ਆਧਾਰ 'ਤੇ ਕਰਕੇ ਮੈਨੂੰ ਬਿਲਕੁਲ ਬੇਫਿਕਰ ਕਰਕੇ ਉੱਥੋਂ ਤੋਰਿਆ ਸੀ ਔਰ ਮੈਨੂੰ ਉਸ ਤੋਂ ਬਾਅਦ ਕੋਈ ਦਿੱਕਤ ਉਸ ਕਲਾਸ ਦੀ ਨਹੀਂ ਆਈ, ਉਹਨਾਂ ਫਾਰਮਾਂ ਦੀ, ਉਹਨਾਂ ਰੋਲ ਨੰਬਰਾਂ ਦੀ ਕੋਈ ਦਿੱਕਤ ਨਹੀਂ ਆਈ। ਸੋ ਇਹਦਾ ਮਤਲਬ ਹੈ ਕਿ ਉਹ ਇਨਸਾਨ ਹੀ ਅਜਿਹੇ ਨੇ ਕਿ ਹਰੇਕ ਜਿਹੜੇ ਵੀ ਬੰਦੇ ਨੂੰ ਉਹਨਾਂ ਤੱਕ ਕੰਮ ਪੈਂਦਾ ਅਤੇ ਜਿਹੜਾ ਕੰਮ ਉਹਨਾਂ ਦੇ ਵੱਸ ਦਾ, ਉਹ ਪੂਰੀ ਸੁਹਿਰਦਤਾ ਨਾਲ ਆਪਣੀ ਡਿਊਟੀ ਨਿਭਾਉਂਦੇ ਨੇ, ਉਸ ਕੰਮ ਨੂੰ ਕਰਦੇ ਨੇ। ਅਤੇ ਮੇਰਾ ਜੀਅ ਕੀਤਾ ਕਿ ਜਿੱਦਾਂ ਮੈਂ ਉਹਨਾਂ ਕੋਲ ਜਾ ਕੇ ਪੂਰੇ ਬੇਫਿਕਰੀ ਨਾਲ ਘਰ ਵਾਪਸ ਆਈ ਔਰ ਮੈਂ ਉਹਨਾਂ ਦਾ ਕੰਮ ਇੰਨਾ ਤਸੱਲੀ ਬਖਸ਼ ਸੀ ਔਰ ਇੰਨਾ ਉਹਨਾਂ ਨੇ ਹੌਸਲਾ ਦੇ ਕੇ ਸਾਡਾ ਕੰਮ ਕਰਵਾਇਆ ਔਰ ਸਾਨੂੰ ਬੇਫਿਕਰ ਕਰਕੇ ਤੋਰਿਆ। ਜਦੋਂ ਸੁਰੇਖਾ ਮੈਡਮ ਨੇ ਉਹਨਾਂ ਦੀ ਤਾਰੀਫ ਕੀਤੀ ਤਾਂ ਲੱਗਿਆ ਕਿ ਨਹੀਂ, ਉਹ ਇਨਸਾਨ ਹੀ ਇੰਨੇ ਵਧੀਆ ਨੇ ਕਿ ਤਾਰੀਫ ਦੇ ਕਾਬਲ ਨੇ। ਅਤੇ ਮੇਰਾ ਜੀਅ ਕੀਤਾ ਕਿਉਂ ਨਾ ਜਿਹੜੇ ਕਰਮਚਾਰੀ ਇੰਨੇ ਵਧੀਆ ਤਰੀਕੇ ਨਾਲ ਆਪਣੀ ਡਿਊਟੀ ਨਿਭਾਉਂਦੇ ਨੇ, ਬਿਨਾਂ ਆਪਣੇ ਖਾਣ ਪੀਣ ਦੀ ਪਰਵਾਹ ਕੀਤੇ ਬਗੈਰ ਆਪਣਾ ਜਿਹੜਾ ਫ੍ਰੀ ਹੋਣ ਵਾਲਾ ਟਾਈਮ ਆ ਉਹ ਵੀ ਲੋਕਾਂ ਦੇ ਕੰਮ ਵਿੱਚ ਲਾ ਦਿੰਦੇ ਨੇ, ਤੇ ਉਹਨਾਂ ਦੀ ਤਾਰੀਫ ਕਰਨੀ ਬਣਦੀ ਹੈ। ਸੋ ਮੈਂ ਸੋਚਿਆ ਕਿਉਂ ਨਾ ਉਹਨਾਂ ਬਾਰੇ ਮੈਂ ਅਖਬਾਰ ਦੇ ਵਿੱਚ ਛਪਵਾਵਾਂ, ਤਾਂ ਕਿ ਉਹਨਾਂ ਦੀ ਤਾਰੀਫ ਪੜ੍ਹ ਕੇ ਹੋਰ ਵੀ ਬੜੇ ਸਾਰੇ ਕਰਮਚਾਰੀਆਂ ਨੂੰ ਇਹ ਸੇਧ ਮਿਲ ਸਕੇ ਕਿ ਜਦੋਂ ਤੁਸੀਂ ਕਿਸੇ ਦਾ ਨਿਸ਼ਪਕਸ਼ ਹੋ ਕੇ ਕੰਮ ਕਰਦੇ ਹੋ, ਆਪਣੇ ਵੱਲੋਂ ਆਪਣਾ ਟਾਈਮ ਦੇ ਕੇ ਉਸ ਬੰਦੇ ਦਾ ਕੰਮ ਸਵਾਰਦੇ ਹੋ, ਤਾਂ ਅਗਲਾ ਕਿੰਨੀਆਂ ਦੁਆਵਾਂ ਦਿੰਦਾ ਤੁਹਾਨੂੰ, ਅਗਲਾ ਕਿੰਨੀ ਤਾਰੀਫ ਕਰਦਾ ਤੁਹਾਨੂੰ। ਸੋ ਮੈਂ ਸਰਦਾਰ ਦਵਿੰਦਰ ਸਿੰਘ ਹੋਰਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਜਦੋਂ ਇੰਨੇ ਧਿਆਨ ਨਾਲ, ਇੰਨੇ ਆਪਣਾ ਵਕਤ ਦਿੰਦੇ ਹੋਏ ਸਾਡੇ ਸਕੂਲ ਦਾ ਕੰਮ ਜਿਹੜਾ ਵਧੀਆ ਕੀਤਾ ਤੇ ਸਾਨੂੰ ਅੱਗੋਂ ਕੋਈ ਦਿੱਕਤ ਨਹੀਂ ਆਈ। ਸੋ ਇਹੋ ਜਿਹੇ ਲੋਕਾਂ ਦੀ ਤਾਰੀਫ ਕਰਨੀ ਬਣਦੀ ਹੈ ਤੇ ਤੁਸੀਂ ਉਹਨਾਂ ਬਾਰੇ ਆਪਣੀ ਅਖਬਾਰ ਵਿੱਚ ਛਾਪੋਗੇ ਤੇ ਸਾਨੂੰ ਧੰਨਵਾਦੀ ਬਣਾਓਗੇ। ਆਪ ਜੀ ਦੇ ਧੰਨਵਾਦ ਸਹਿਤ ਆਪ ਜੀ ਦੇ ਦੀ ਪਾਠਕ, ਥੱਲੇ ਤੁਹਾਡਾ ਨਾਮ। ਠੀਕ ਹੈ ਜੀ। ਇਹ ਸੀ ਕਿਸੇ ਕਰਮਚਾਰੀ ਦੀ ਸਿਫਤ ਬਾਰੇ ਸੰਪਾਦਕ ਨੂੰ ਪੱਤਰ, ਇਹ ਮੈਂ ਤੁਹਾਨੂੰ ਕਰਵਾ ਦਿੱਤਾ। ਦੋਨੋਂ ਚਿੱਠੀਆਂ ਸਾਡੀਆਂ ਹੋ ਗਈਆਂ ਨੇ। ਉਮੀਦ ਹੈ ਤੁਹਾਨੂੰ ਪੂਰੀ ਗੱਲ ਸਮਝ ਲੱਗ ਗਈ ਹੋਏਗੀ। ਫਿਰ ਵੀ ਅਗਰ ਤੁਹਾਡਾ ਕੋਈ ਸਵਾਲ ਹੋਵੇ, ਤੁਹਾਡਾ ਕੋਈ ਵਿਚਾਰ ਹੋਵੇ ਤਾਂ ਸਿਰ ਮੱਥੇ। ਸਤਿ ਸ਼੍ਰੀ ਅਕਾਲ।